ਹਾਏ ਹਾਏ ਹਾਏ। ਉਡਾਉਨੀ ਐ ਮਜ਼ਾਕ ਸਾਂਵਲੇ ਜਿਹੇ ਰੰਗ ਦਾ।
ਭਾਵੇਂ ਅਸੀਂ ਸਾਂਵਲੇ ਜਿਹੇ ਰੰਗ ਦੇ ਕੁੜੇ,
ਭਾਵੇਂ ਅਸੀਂ ਸਾਂਵਲੇ ਜਿਹੇ ਰੰਗ ਦੇ ਕੁੜੇ, ਗੋਰੀ ਗੋਰੀ ਰੰਨਾਂ
ਦੇ ਆਰਾਮ ਲਾ ਦਾਂਗੇ। ਤੇਰੇ ਨਾਲ ਰਿਹਾ ਮੇਰਾ ਵਾਅਦਾ ਗੋਰੀਏ, ਓ ਜੱਪਣੇ ਤੈਨੂੰ ਵੀ ਸਾਡਾ ਨਾਮ ਲਾ ਦਾਂਗੇ। ਤੇਰੇ ਨਾਲ ਰਿਹਾ ਮੇਰਾ ਵਾਅਦਾ ਗੋਰੀਏ, ਜੱਪਣ ਤੈਨੂੰ ਵੀ ਸਾਡਾ ਨਾਮ ਲਾ ਦਾਂਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Janta time tv, ਮੈਂ ਹਾਂ ਜੀਵਨ ਜੱਜ। ਅੱਜ ਆਪਾਂ ਪਹੁੰਚੇ ਹਾਂ ਤਰਨ ਤਾਰਨ ਦੇ ਨਜ਼ਦੀਕ ਪਿੰਡ ਪੱਖੋਕੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਆ ਜਿਹਨੇ ਆਪਣੀ ਕਲਾ ਦੇ ਨਾਲ, ਗਾਇਕੀ ਦੇ ਨਾਲ ਬਹੁਤ ਹੀ ਮਤਲਬ ਕਿ ਵਧੀਆ ਤਰੀਕੇ ਨਾਲ ਗਾਣੇ ਗਾਏ ਆ ਤੇ ਉਹਦੇ ਕਿਸ ਤਰੀਕੇ ਨਾਲ ਉਹ ਗਰੀਬੀ ਦੇ ਵਿੱਚੋਂ ਜਾਂ ਆਪਣੇ ਘਰ ਦੇ ਹਾਲਾਤ ਦੇ ਵਿੱਚੋਂ ਨਿਕਲ ਕੇ ਬਾਹਰ ਆਇਆ ਤੇ ਪਿੰਡ ਦੇ ਵਿੱਚ ਉਹਨੇ ਆਪਣਾ ਨਾਮ ਰੋਸ਼ਨ ਕੀਤਾ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਪੱਖੋਕੇ ਆ ਜੀ, ਪੱਖੋਕੇ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ।
ਤੇ ਗੁਰਸੇਵਕ ਜੀ, ਕਿਸ ਤਰੀਕੇ ਨਾਲ ਤੁਸੀਂ ਮਤਲਬ ਕਿ ਤੁਹਾਨੂੰ ਇਹ ਸ਼ੌਂਕ ਹੋਇਆ ਜੀ ਗਾਉਣ ਦਾ?
ਦੇਖੋ ਜੀ, ਮੈਂ ਚੌਥੀ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਸੀ ਤੇ ਉਦੋਂ ਅਸੀਂ ਐਵੇਂ ਹੀ ਬੈਠੇ ਬੈਠੇ ਗੱਲਾਂ ਬਾਤਾਂ ਜੋੜਨ ਡਏ ਸੀ ਤੇ ਮੇਰਾ ਇੱਕ ਦੋਸਤ ਕਹਿੰਦਾ ਕਿ ਤੂੰ ਆਹ ਵੀ ਗੱਲਾਂ ਤੇ ਜੋੜਨ ਹੀ ਡਿਆ ਵਾਂ ਤੇ ਤੂੰ ਕੁਝ ਲਿਖ ਕੇ ਦੇਖ। ਫਿਰ ਉਹ ਉਸ ਵਕਤ ਮੈਂ ਕੁਝ ਲਾਈਨਾਂ ਜੋੜੀਆਂ ਤੇ ਬਸ ਉਹਨਾਂ ਨੂੰ ਫਿਰ ਗਾਉਣਾ ਸ਼ੁਰੂ ਕਰ ਦਿੱਤਾ।
ਯਾਨੀ ਕਿ ਚੌਥੀ ਕਲਾਸ ਤੋਂ ਹੀ ਤੁਹਾਨੂੰ ਲਿਖਣ ਦਾ ਮਤਲਬ ਕਿ ਸ਼ੌਂਕ ਪਿਆ ਗਿਆ?
ਬਿਲਕੁਲ ਜੀ ਬਿਲਕੁਲ, ਇਸ ਦਾ ਕ੍ਰੈਡਿਟ ਸਾਰਾ ਮੇਰੇ ਯਾਰਾਂ ਦੋਸਤਾਂ ਨੂੰ ਜਾਂਦਾ, ਕਿਉਂਕਿ ਮੇਰਾ ਹੁਨਰ ਅਸਲ ਦੇ ਵਿੱਚ ਪਹਿਚਾਣਨ ਵਾਲੇ ਉਹੀ ਸੀ। ਹਾਂਜੀ ਹਾਂਜੀ।
ਤੇ ਪਹਿਲੋਂ ਮਤਲਬ ਕਿ ਕਿਸੇ ਨੂੰ ਵੇਖ ਕੇ ਸ਼ੌਂਕ ਭਰਿਆ ਕਿ ਜਾਂ ਕਿਸ ਤਰ੍ਹਾਂ ਜੀ?
ਨਹੀਂ ਜੀ ਨਹੀਂ, ਵੈਸੇ ਤਾਂ ਗੋਡ ਗਿਫਟਡ ਹੀ ਆਪਾਂ ਕਹਿ ਸਕਦੇ ਹਾਂ ਇਸ ਨੂੰ। ਪਰਮਾਤਮਾ ਨੇ ਕਿਰਪਾ ਕਰਤੀ ਸੀ, ਚਲੋ ਜਦੋਂ ਵੀ ਸਾਨੂੰ ਮੁੜ ਕੇ ਸਮਝ ਪਈ ਤੇ ਫਿਰ ਉਹ ਆਪਣੇ ਆਪ ਚੀਜ਼ ਬਾਹਰ ਆ ਗਈ। ਤੇ ਇਹ ਕਿ ਅੱਗੇ ਗਾਉਣ ਦਾ ਸ਼ੌਂਕ ਮੈਨੂੰ ਮੁੜ ਕੇ ਫਿਰ ਜਿਵੇਂ ਇੱਥੇ ਦੇਖਦੇ ਹੁੰਦੇ ਸੀ ਕਲਾਕਾਰਾਂ ਨੂੰ ਕਿ ਉਹਨਾਂ ਦੇ ਜਿਵੇਂ ਕਹਿ ਦਈਏ ਕਿ ਇੱਕ ਫੈਨ ਫੋਲੋਇੰਗ ਦੇਖ ਕੇ ਤੇ ਉਹ ਚੀਜ਼ਾਂ ਨੂੰ ਵੇਖ ਕੇ ਆਕਰਸ਼ਿਤ ਹੁੰਦਾ ਵੀ ਫਿਰ ਉਹਨਾਂ ਚੀਜ਼ਾਂ ਲੈ ਕੇ ਸਾਡੇ ਸਕੂਲ ਦੇ ਵਿੱਚ ਜਦੋਂ ਬੱਚੇ ਗਾਉਂਦੇ ਹੁੰਦੇ ਸੀ ਤਾਂ ਉਹਨਾਂ ਦੇ ਨਾਂ ਤੇ ਤਾੜੀਆਂ ਬੜੀਆਂ ਵੱਜਦੀਆਂ ਹੁੰਦੀਆਂ ਸੀ ਤੇ ਬਸ ਇਹ ਚੀਜ਼ਾਂ ਨੂੰ ਦੇਖ ਕੇ ਜ਼ਿਆਦਾਤਰ ਸ਼ੌਂਕ ਆ ਗਿਆ। ਹਾਂਜੀ।
ਤੇ ਪਹਿਲੋਂ ਮਤਲਬ ਕਿ ਸਭ ਤੋਂ ਪਹਿਲਾਂ ਲਿਖਿਆ ਕੀ, ਗਾਣਾ ਲਿਖਿਆ ਕਿ ਜਾਂ ਕੋਈ ਕਹਾਣੀ ਵਗੈਰਾ, ਕੋਈ ਕਵਿਤਾ ਵਗੈਰਾ ਲਿਖੀ ਸੀ?
ਨਹੀਂ ਜੀ, ਮੈਂ ਪਹਿਲੀ ਵਾਰ ਇੱਕ ਗੀਤ ਲਿਖਿਆ ਸੀ। ਮੇਰੇ ਦੋਸਤ ਦੇ ਮੰਮਾ ਜੀ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਫਿਰ ਉਹਨੂੰ ਮੈਂ ਪੁੱਛਿਆ ਕਿ ਤੂੰ, ਉਹ ਨਾ ਇੱਕ ਨੁੱਕਰ 'ਚ ਬੈਠ ਕੇ ਰੋਂਦਾ ਹੁੰਦਾ ਸੀ, ਇੱਕ ਰੂਮ ਦੀ ਨੁੱਕਰ 'ਚ ਬੈਠ ਕੇ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਲੁੱਕ ਕੇ ਕੀ ਕਰਨ ਨੂੰ ਰੋਣਾ? ਤੇ ਉਹ ਕਹਿੰਦਾ ਹੁੰਦਾ ਸੀ ਕਿ ਮੇਰੀ ਨਾ ਮੰਮੀ ਨੂੰ ਮੇਰਾ ਰੋਣਾ ਪਸੰਦ ਨਹੀਂ, ਇਸ ਕਰਕੇ ਮੈਂ ਲੁੱਕ ਕੇ ਰੋਣਾ ਕਿ ਉਹ ਮੈਨੂੰ ਦੇਖ ਨਾ ਲਵੇ। ਹਾਂਜੀ।
ਤੇ ਪਹਿਲਾ ਗਾਣਾ ਜਿਹੜਾ ਕਿਹੜਾ ਗਾਇਆ ਜੀ ਤੁਸੀਂ?
ਹਾਂਜੀ, ਜ਼ਰੂਰ ਜੀ। ਕਰੀਂ ਅਰਦਾਸ ਮਨਜ਼ੂਰ ਮੇਰੇ ਮਾਲਿਕਾ, ਹੋਵੇ ਨਾ ਕਿਸੇ ਦੀ ਮਾਂ ਦੂਰ ਮੇਰੇ ਮਾਲਕਾ। ਮਾਂ ਦੀਆਂ ਯਾਦਾਂ ਨੂੰ ਮੈਂ ਮਾਲਾ ਵਿੱਚ ਪਰੋ ਲਿਆ, ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੈਂ ਚੋਰੀ ਚੋਰੀ ਰੋ ਲਿਆ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੈਂ ਚੋਰੀ ਚੋਰੀ ਰੋ ਲਿਆ।
ਮਤਲਬ ਕਿ ਇਹ ਤੁਸੀਂ ਜੀ ਪਹਿਲੇ ਹੀ ਗਾਣਾ ਜਿਹੜਾ ਤੁਸੀਂ ਮਾਂ ਦੇ ਉੱਪਰ ਲਿਖਿਆ, ਕਿ ਤੁਸੀਂ ਆਪਣੀ ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਜਾਂ ਕਿ ਉਹਦੀ ਮਾਂ, ਮਤਲਬ ਕਿ ਉਹਦੇ ਰੋਣ ਤੋਂ ਹੀ ਮਤਲਬ ਕਿ ਤੁਹਾਨੂੰ ਜਿਹੜਾ ਇਹ ਮਤਲਬ ਕਿ ਦਰਦ ਭਰਾ ਗੀਤ ਜਿਹੜਾ ਯਾਦ ਆਇਆ?
ਹਾਂਜੀ, ਬਿਲਕੁਲ ਜੀ। ਮੈਂ ਅਸਲ ਦੇ ਵਿੱਚ ਜਿੰਨਾ ਵੀ ਅੱਜ ਤੱਕ ਵੀ ਮੈਂ ਹੁਣ ਵੀ ਜਦੋਂ ਮੈਂ ਲਿਖਦਾ ਵਾਂ ਤੇ ਉਹ ਕੁਝ ਚੀਜ਼ਾਂ ਆਬਜ਼ਰਵ ਕਰਕੇ ਕਿਸੇ ਦੀਆਂ ਫੀਲਿੰਗਸ ਨੂੰ ਤੇ ਉਹ ਚੀਜ਼ਾਂ ਨੂੰ ਹੀ ਬਸ ਆਪਣੇ ਅੱਖਰਾਂ ਦੇ ਵਿੱਚ ਪਰੋ ਕੇ ਸਾਹਮਣੇ ਪੇਸ਼ ਕਰ ਦਈਦਾ ਵਾ। ਜਿਵੇਂ ਉਹ ਇੱਕ ਸ਼ਾਇਰੀ ਮੈਂ ਲਿਖੀ ਸੀ ਕਿ ਅੱਖਰਾਂ ਦੇ ਵਿੱਚ ਜ਼ਿੰਦਗੀ ਨੂੰ ਪਰੋਂਦਾ ਰਹਿਣਾ ਵਾਂ, ਕਿਤਾਬਾਂ ਦੇ ਸਹਾਰੇ ਦਿਲ ਸਮਝਾਉਂਦਾ ਰਹਿਣਾ ਵਾਂ। ਕਿ ਅੱਖਰਾਂ ਦੇ ਵਿੱਚ ਜ਼ਿੰਦਗੀ ਨੂੰ ਪਰੋਂਦਾ ਰਹਿਣਾ ਵਾਂ, ਕਿਤਾਬਾਂ ਦੇ ਸਹਾਰੇ ਦਿਲ ਸਮਝਾਉਂਦਾ ਰਹਿਣਾ ਵਾਂ। ਅੱਜ ਕੱਲ੍ਹ ਧੋਖਾ ਮਿਲਣਾ ਮਸਲਾ ਜ਼ਾਹਿਰ ਕਹਿੰਦੇ ਆ, ਮੈਂ ਜਜ਼ਬਾਤ ਸੁਣਾਉਣਾ ਲੋਕੀ ਸ਼ਾਇਰ ਕਹਿੰਦੇ ਆ।
ਬਿਲਕੁਲ ਜੀ, ਬਹੁਤ ਵਧੀਆ ਜੀ, ਯਾਨੀ ਕਿ ਸ਼ਾਇਰੀ ਦੇ ਨਾਲ ਨਾਲ ਤੁਸੀਂ ਸ਼ਾਇਰੀ ਵੀ ਗਾਉਂਦੇ ਜੀ।
ਹਾਂ, ਬਿਲਕੁਲ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੰਮੀ ਪਾਪਾ ਆ ਜੀ ਤੇ ਦੋ ਛੋਟੇ ਬ੍ਰਦਰ ਆ। ਹਾਂਜੀ।
ਘਰੋਂ ਸਪੋਰਟ ਕਿੰਨੀ ਕੁ ਮਿਲਦੀ ਹੈ?
ਘਰੋਂ ਬਹੁਤ ਵਧੀਆ ਸਪੋਰਟ ਹੈ ਜੀ। ਹਾਂਜੀ, ਘਰ ਦੇ ਨਾਲ ਨਾਲ ਸਾਰੇ ਪਿੰਡ ਦੇ ਲੋਕ ਵੀ, ਮੇਰੇ ਟੀਚਰ ਸਾਹਿਬਾਨ, ਜਿੰਨੇ ਵੀ ਮੇਰੇ ਰਿਲੇਟਿਵ ਆ, ਸਾਰੇ ਬਹੁਤ ਸਪੋਰਟ ਕਰਦੇ ਆ ਜੀ। ਹਾਂਜੀ।
ਤੇ ਹੁਣ ਤੁਸੀਂ ਕੀ ਕਰ ਰਹੇ ਗਾ ਅੱਗੇ, ਮਤਲਬ ਕਿ ਪੜ੍ਹਾਈ ਵਗੈਰਾ ਵੀ ਕਰਦੇ ਕਿ ਜਾਂ ਕਿਸ ਤਰ੍ਹਾਂ?
ਹੁਣ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਗ੍ਰੈਜੂਏਸ਼ਨ ਕਰ ਰਿਹਾ ਜੀ ਮਿਊਜ਼ਿਕ ਦੀ। ਹਾਂਜੀ।
ਤੇ ਉੱਥੇ ਮਤਲਬ ਕਿਸ ਤਰ੍ਹਾਂ, ਮਤਲਬ ਕਿ ਤੁਹਾਨੂੰ ਕਿਸ ਤਰ੍ਹਾਂ ਲੱਗਾ ਕਿ ਮੈਨੂੰ ਅਗਾਂਹ ਪੜ੍ਹਾਈ ਵੀ ਕਰਨੀ ਚਾਹੀਦੀ? ਕਈ ਲੋਕ ਕਹਿੰਦੇ ਕਿ ਮੈਂ ਇਸੇ ਤਰੀਕੇ ਨਾਲ ਗਾਇਕੀ ਦੇ ਵਿੱਚ ਹੀ, ਜਿਸ ਤਰ੍ਹਾਂ ਘਰ ਦੇ ਤੁਸੀਂ ਹਾਲਾਤ ਵੀ ਦੱਸੇ, ਘਰ ਦੇ ਹਾਲਾਤ ਵੀ ਕੋਈ ਇੰਨੇ ਵਧੀਆ ਨਹੀਂ ਹੈਗੇ ਜੀ।
ਹਾਂਜੀ, ਦੇਖੋ ਜੀ, ਇਸ ਦਾ ਸਿੱਧੇ ਤੌਰ ਤੇ ਕ੍ਰੈਡਿਟ ਜਿਹੜਾ ਵਾ ਉਹ ਮੇਰੇ ਟੀਚਰ ਸਾਹਿਬਾਨ ਨੂੰ ਜਾਂਦਾ, ਸਰਦਾਰ ਭੁਪਿੰਦਰ ਸਿੰਘ ਜੀ, ਮਾਨਸਾ ਤੋਂ ਨੇ ਉਹ। ਸੋ ਉਹਨਾਂ ਦੀ ਬਦੌਲਤ ਮੈਂ ਉੱਥੇ ਪਹੁੰਚਿਆ ਵਾਂ, ਕਿਉਂਕਿ ਮੇਰੇ ਘਰ ਦੇ ਇਦਾਂ ਦੇ ਸਰਕਮਸਟੈਂਸ ਸੀ ਕਿ ਮੈਂ ਇਹੀ ਸੋਚਿਆ ਸੀ ਕਿ ਮੈਂ ਪਲੱਸ 2 ਤੋਂ ਬਾਅਦ ਕੰਮ ਸਿੱਖਣਾ ਤੇ ਆਪਣਾ ਪੈਸਾ ਕਮਾਵਾਂਗੇ, ਪੈਸਾ ਕਮਾਉਣ ਤੋਂ ਬਾਅਦ ਫਿਰ ਮੈਂ ਗਾਣੇ ਵਗੈਰਾ ਕਰੂੰਗਾ। ਪਰ ਉਹਨਾਂ ਦੀ ਆਸ਼ੀਰਵਾਦ ਉਹਨਾਂ ਦਾ ਮੇਰੇ ਸਿਰ ਤੇ ਸੀ। ਫਿਰ ਉਹਨਾਂ ਨੇ ਮੇਰੀ ਐਡਮਿਸ਼ਨ ਕਰਵਾਈ ਉੱਥੇ ਤੇ ਉਹਨਾਂ ਨੇ ਮੈਨੂੰ ਅੱਗੇ ਐਪਰੀਸ਼ੀਏਟ ਕੀਤਾ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਸਟੱਡੀ ਕੈਰੀ ਕਰਕੇ ਜੇ ਤੂੰ ਇਸ ਲਾਈਨ ਦੇ ਵਿੱਚ ਹੀ ਜਾਣਾ ਤੇ ਫਿਰ ਆਪਣੇ ਆਪ ਨੂੰ ਨਿਪੁੰਨ ਕਰ ਪੂਰਾ। ਹਾਂਜੀ।
ਤੇ ਇਸ ਤੋਂ ਬਾਅਦ ਜੀ ਕੋਈ ਹੋਰ ਵੀ ਗਾਣਾ ਤੁਹਾਡਾ ਕੋਈ ਆਇਆ ਫੇਮਸ ਕੋਈ ਗਾਣਾ?
ਇਸ ਤੋਂ ਬਾਅਦ ਤੇ ਅਜੇ ਕੋਈ ਗਾਣਾ ਆਇਆ ਨਹੀਂ ਜੀ। ਹੁਣ ਸਾਡਾ ਮਤਲਬ ਇੱਕ ਗਾਣਾ ਆਇਆ ਸੀ ਸਾਵਲਾ ਰੰਗ, ਤੇ ਉਹ ਉਸ ਦੀਆਂ, ਹਾਂਜੀ ਹਾਂਜੀ, ਉਸ ਦੀਆਂ ਮੈਂ ਦੋ ਲਾਈਨਾਂ ਜ਼ਰੂਰ ਸਾਂਝੀਆਂ ਕਰੂੰਗਾ।
ਹਾਂਜੀ, ਉਹ ਕਾਫੀ ਜਿਹੜਾ ਮਸ਼ਹੂਰ ਹੋਇਆ ਜੀ। ਜ਼ਰੂਰ ਜ਼ਰੂਰ ਦੱਸ ਦਿਓ ਜੀ।
ਹੋ ਕਰਦੀ ਏ ਮਾਣ ਨੀ ਤੂੰ ਗੋਰੇ ਚੰਮ ਦਾ, ਉਡਾਉਣੀ ਐ ਮਜ਼ਾਕ ਸਾਵਲੇ ਜੇ। ਜੀ ਮੇਰੇ ਹਿਸਾਬ ਦੇ ਨਾਲ ਤੇ ਜਿਹੜਾ ਇੱਕ ਰਾਈਟਰ ਜਾਂ ਇੱਕ ਕਲਾਕਾਰ ਆ, ਜਿਹੜਾ ਸਿੰਗਰ ਆ, ਉਹ ਇੱਕ ਦੁਕਾਨਦਾਰ ਦੀ ਤਰ੍ਹਾਂ ਆ, ਕਿਉਂਕਿ ਉਹਦੇ ਕੋਲੋਂ ਕੋਈ ਵੀ ਗ੍ਰਾਹਕ ਜਿਹੜਾ ਹਰੇਕ ਕਿਸੇ ਵੀ ਤਰ੍ਹਾਂ ਦਾ ਸੌਦਾ ਮੰਗ ਸਕਦਾ ਹੈ। ਸੋ ਇੰਟਰਸਟਡ ਤੇ ਮੈਂ ਹਰੇਕ ਗਾਇਕੀ ਦੇ ਵਿੱਚ ਹੀ ਹਾਂ। ਜੇ ਮੇਨਲੀ ਮੇਰਾ ਜੋਨਰ ਹੈ ਜਿਹੜਾ, ਤਾਂ ਉਹ ਇੱਕ ਜਿਵੇਂ ਕਹਿ ਦਈਏ ਆਪਾਂ ਇੱਕ ਲਾਈਟ ਮਿਊਜ਼ਿਕ ਦਾ ਹੈ ਜੀ। ਹਾਂਜੀ,
ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਕਰਿਆਨੇ ਦੀ ਦੁਕਾਨ ਹੈ, ਉਹਦੇ ਵਿੱਚ ਹਰ ਤਰ੍ਹਾਂ ਦਾ ਸੌਦਾ ਵਾ, ਪਰ ਉਹਦੇ ਵਿੱਚ ਕਈ ਸੌਦੇ ਇਹੋ ਜਿਹੇ ਵੀ ਹੁੰਦੇ ਜਿਹੜੇ ਕਈ ਲੋਕਾਂ ਨੂੰ ਪਸੰਦ ਨਹੀਂ ਹੁੰਦੇ, ਕਿ ਆਪਾਂ ਘਰਾਂ ਦੇ ਵਿੱਚ ਵੀ ਬੈਠ ਕੇ ਉਹ ਗੀਤ ਨਹੀਂ ਸੁਣ ਸਕਦੇ।
ਬਿਲਕੁਲ ਬਿਲਕੁਲ ਜੀ।
ਕੀ ਤੁਸੀਂ ਇਹੋ ਜਿਹੇ ਗਾਇਕ ਵੀ ਕੋਈ ਗਾਣੇ ਵੀ ਗਾਉਂਦੇ ਜੀ?
ਹਾਂਜੀ। ਨਹੀਂ ਜੀ ਨਹੀਂ, ਦੇਖੋ ਮੈਂ ਉਹੀ ਗੱਲ ਕਹਿ ਰਿਹਾ ਕਿ ਜਿਵੇਂ ਦਾ ਵੀ ਤੁਸੀਂ ਰਿਪਰੈਜ਼ੈਂਟ ਆਪਣੇ ਆਪ ਨੂੰ ਕਰੋਗੇ, ਤੁਹਾਡੀ ਇਮੇਜ ਉਵੇਂ ਦੀ ਹੀ ਲੋਕਾਂ ਦੇ ਸਾਹਮਣੇ ਕ੍ਰੀਏਟ ਹੋ ਜਾਣੀ ਹੈ। ਸੋ ਕੋਈ ਵੀ ਇਨਸਾਨ ਐਸਾ ਨਹੀਂ ਚਾਹੁੰਦਾ ਕਿ ਮੈਂ ਇੱਦਾਂ ਦਾ ਕੰਮ ਕਰਾਂ ਕਿ ਮੇਰੀ ਬਦਨਾਮੀ ਹੋਏ ਲੋਕਾਂ ਦੇ ਸਾਹਮਣੇ, ਹੈ ਨਾ ਜੀ। ਸੋ ਉਸੇ ਤਰ੍ਹਾਂ ਇੱਕ ਦੁਕਾਨਦਾਰ ਦੀ ਉਦਾਹਰਨ ਮੈਂ ਤਾਂ ਦਿੱਤੀ ਹੈ ਕਿ ਤੁਹਾਡੇ ਕੋਲੋਂ ਕੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਮੰਗ ਸਕਦਾ। ਸੋ ਤੁਹਾਨੂੰ ਕੈਰੀ ਆਪਣੇ ਆਪ ਨੂੰ ਉਵੇਂ ਤਰੀਕੇ ਨਾਲ ਕਰਨਾ ਚਾਹੀਦਾ ਕਿ ਤੁਸੀਂ ਹਰੇਕ ਚੀਜ਼ ਨੂੰ ਰਿਪਰੈਜ਼ੈਂਟ ਕਰ ਸਕੋ, ਅਗਲੇ ਨੂੰ ਦੱਸ ਸਕੋ ਵੀ ਮੇਰੇ ਕੋਲ ਹੈਗਾ, ਮੈਂ ਕਰ ਸਕਦਾ। ਪਰ ਉਸ ਦੇ ਬਾਵਜੂਦ ਵੀ ਜਿਹੜਾ ਤੁਹਾਡਾ ਰਿਐਲਿਟੀ ਦੇ ਵਿੱਚ ਤੁਹਾਡਾ ਜੋਨਰ ਆ, ਜਿਹੜੀ ਚੀਜ਼ ਨੂੰ ਤੁਸੀਂ ਖੂਬਸੂਰਤੀ ਨਾਲ ਪੇਸ਼ ਕਰ ਸਕਦੇ, ਉਸ ਦੇ ਵਿੱਚ ਰਹਿ ਕੇ ਜੇ ਆਪਾਂ ਤਰੱਕੀ ਕਰਾਂਗੇ ਤਾਂ ਮੇਰੇ ਖਿਆਲ ਦੇ ਨਾਲ ਲੰਬਾ ਸਮਾਂ ਆਪਾਂ ਟਿਕ ਸਕਦੇ ਹਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਤੁਸੀਂ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਕਲਾਸੀਕਲ ਗੀਤ ਵੀ ਵਗੈਰਾ ਵੀ ਗਾਉਂਦੇ ਜੀ?
ਕਲਾਸੀਕਲ ਨਹੀਂ ਜੀ, ਮਤਲਬ ਪਿਓਰ ਕਲਾਸੀਕਲ ਨਹੀਂ ਮੈਨੂੰ ਆਉਂਦਾ, ਤੇ ਵੈਸੇ ਜਿਹੜਾ ਲਾਈਟ ਮਿਊਜ਼ਿਕ ਜਿਵੇਂ ਥੋੜਾ ਸੈਮੀ ਕਲਾਸੀਕਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਮੈਨੂੰ ਆਉਂਦਾ ਆ। ਹਾਂਜੀ, ਉਸ ਤਰੀਕੇ ਦੀ ਗਾਇਕੀ ਕਰ ਲਈਦੀ ਹੈ।
ਤੇ ਕੋਈ ਹਾਰਮੋਨੀਅਮ ਦੇ ਨਾਲ ਵਜਾਉਂਦੇ ਕਿ ਜਾਂ ਜਿਸ ਤਰ੍ਹਾਂ ਹੀ ਇਸ ਤਰ੍ਹਾਂ ਹੀ?
ਦੇਖੋ ਜੀ, ਹਾਰਮੋਨੀਅਮ ਤਾਂ ਵੈਸੇ ਮੈਂ ਪਲੇ ਕਰ ਲੈਂਦਾ ਵਾਂ।
ਠੀਕ ਹੈ।
ਹਾਂਜੀ, ਉਹਦੇ ਨਾਲ ਰਿਆਜ਼ ਵਗੈਰਾ ਆਪਣਾ ਕਰੀਦਾ ਹੈ। ਹਾਂਜੀ।
ਕਿਸੇ ਮਤਲਬ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਹੋਵੇ?
ਨਹੀਂ ਜੀ, ਕੰਪੀਟੀਸ਼ਨ ਦੇ ਵਿੱਚ ਨਹੀਂ ਮੈਂ ਗਿਆ ਕਿਤੇ।
ਸਕੂਲ, ਕਾਲਜ ਜਾਂ
ਸਕੂਲ ਦੇ ਵਿੱਚ ਸਾਡੇ ਜਦੋਂ ਫੈਸਟੀਵਲ ਵਗੈਰਾ ਹੁੰਦੇ ਸੀ ਤੇ ਉੱਥੇ ਮੈਂ ਮਤਲਬ ਕਾਫੀ ਗਾਉਂਦੇ ਰਹੇ ਹਾਂ, ਤੇ ਉਹ ਉੱਥੋਂ ਦਾ ਹੀ ਝੱਗ ਖੁੱਲ੍ਹਾ ਵਾ, ਅੱਗੇ ਜਾ ਕੇ ਚਲੋ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਪਾਰਟੀਸਪੇਟ ਕਰਦੇ ਰਹੀਦਾ। ਹਾਂਜੀ।
ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਜੀ?
ਪਰਿਵਾਰ ਵੱਲੋਂ ਬਹੁਤ ਵਧੀਆ ਸਪੋਰਟ ਹੈ ਜੀ। ਹਾਂਜੀ।
ਫਾਦਰ ਸਾਹਿਬ ਕੀ ਕਰਦੇ ਜੀ?
ਫਾਦਰ ਸਾਹਿਬ ਮਿਹਨਤ ਮਜ਼ਦੂਰੀ ਕਰਦੇ ਆ ਜੀ। ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਕਿ ਮਤਲਬ ਕਿ ਜਿਸ ਤਰ੍ਹਾਂ ਉਹ ਪੜ੍ਹਾਈ ਕਰਾਉਂਦੇ ਨੇ ਤੁਹਾਨੂੰ, ਮਤਲਬ ਅਗਾਂਹ ਇਸ ਤਰ੍ਹਾਂ, ਕਿਉਂਕਿ ਇਹ ਲਾਈਨ ਬਹੁਤ ਟਫ ਆ, ਜਿਸ ਤਰ੍ਹਾਂ ਕੱਲ੍ਹ ਨੂੰ ਗਾਣਾ ਕੋਈ ਰਿਲੀਜ਼ ਕਰਾਉਣਾ ਹੋਵੇ ਉਹਦੇ ਲਈ ਵੀ ਪੈਸਾ ਚਾਹੀਦਾ ਹੁੰਦਾ।
ਹਾਂਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਤੁਸੀਂ ਦੱਸਿਆ ਕਿ ਘਰ ਦੇ ਹਾਲਾਤ ਵੀ ਮਤਲਬ ਕਿ ਜਿਹੜੀ ਸਪੋਰਟ ਆ ਉਹ ਘਰੋਂ ਮਤਲਬ ਸਪੋਰਟ ਤਾਂ ਹੈਗੀ ਆ, ਪਰ ਪੈਸੇ ਪੱਖੋਂ, ਤੇ ਫਿਰ ਗਾਣੇ ਦਾ ਕਿਸ ਤਰ੍ਹਾਂ ਮਤਲਬ ਕਿ ਚੱਲੂਗਾ?
ਦੇਖੋ ਜੀ, ਮੈਂ ਉਹੀ ਤਾਂ ਗੱਲ ਤੁਹਾਨੂੰ ਦੱਸਦਾ ਵਾਂ ਕਿ ਮੇਰੇ ਹੁਣ ਫਾਦਰ ਸਾਹਿਬ ਮਿਹਨਤ ਮਜ਼ਦੂਰੀ ਅਜੇ ਕਰਦੇ ਆ। ਸੋ ਇਹ ਤੇ ਮੇਰੇ ਤੇ ਡਿਪੈਂਡ ਹੈ ਕਿ ਮੈਂ ਹੁਣ ਬਹੁਤੇ ਜਨਤਾ ਕੀ ਕਰਦੀ ਆ ਕਿ ਸ਼ੋਅ ਆਫ ਵਾਸਤੇ ਆਪਣੇ ਘਰਦਿਆਂ ਦੇ, ਜੇ ਮੈਂ ਸਿੱਧੀ ਭਾਸ਼ਾ 'ਚ ਕਹਾਂ ਤੇ ਗਲ 'ਚ ਗੂਠ ਦੇ ਕੇ ਪੈਸੇ ਕਢਾਉਂਦੇ ਆ। ਸੋ ਸਾਨੂੰ ਪਤਾ ਹੈ ਕਿ ਸਾਡੀ ਫੈਮਿਲੀ ਕਿਵੇਂ ਕਮਾ ਰਹੀ ਆ। ਜੇ ਅਸੀਂ ਉਹਨਾਂ ਦੀਆਂ ਆਂਦਰਾਂ ਨੋਚ ਕੇ ਤਰੱਕੀ ਕਰਾਂਗੇ ਨਾ, ਸਾਡੇ ਬੇਸ਼ੱਕ ਤਨ ਤੇ ਕੱਪੜੇ ਚਿੱਟੇ ਹੋਣਗੇ, ਪਰ ਸਾਡੀ ਰੂਹ ਤੇ ਦਾਗ ਹੋਣਗੇ। ਸੋ ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਅੰਦਰੋਂ ਵੀ ਪਾਕ ਹੋਈਏ ਤੇ ਬਾਹਰੋਂ ਵੀ ਪਾਕ ਹੋਈਏ। ਬੇਸ਼ੱਕ ਕੁਝ ਸਮਾਂ ਲੱਗ ਜੂ ਸਾਨੂੰ, ਤੇ ਉਹਦੇ ਹਿਸਾਬ ਦੇ ਨਾਲ ਅਸੀਂ ਤਰੱਕੀ ਕਰ ਲਾਂਗੇ। ਹਾਂਜੀ।
ਕੋਈ ਇਹੋ ਜਿਹਾ ਗੀਤ ਜਿਹੜਾ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਸਾਰੇ ਪਰਿਵਾਰ ਦੇ ਸੁਣ ਸਕੀਏ?
ਗੀਤ ਹਾਂਜੀ ਜ਼ਰੂਰ ਜੀ, ਉਹਦੇ ਮੈਂ ਦੋ ਲਾਈਨਾਂ ਪੇਸ਼ ਕਰ ਦਿੰਦਾ ਵਾਂ। ਜਿਵੇਂ ਤੁਸੀਂ ਜਾਣਦੇ ਜੋ ਵੀ ਅੱਜ ਕੱਲ੍ਹ ਹਰੇਕ ਬੰਦਾ ਜਿਹੜਾ ਵਾ ਤਰੱਕੀ ਕਰਨਾ ਚਾਹੁੰਦਾ ਵਾ, ਜੇ ਮੈਂ ਖਾਸ ਕਰ ਕੁੜੀਆਂ ਦੀ ਗੱਲ ਕਰਾਂ ਤੇ ਹੁਣ ਉਹਦੇ ਵਾਸਤੇ ਸੋਸ਼ਲ ਮੀਡੀਆ ਤੇ ਅਸੀਂ ਸਾਰੇ ਹੀ ਜਾਣਦੇ ਹਾਂ ਕੀ ਕੁਝ ਚੱਲ ਰਿਹਾ। ਸੋ ਉਸ ਤਰੀਕੇ ਦੇ ਨਾਲ ਦੁਨੀਆ ਪਰ ਫਿਰ ਵੀ ਦੂਜਿਆਂ ਦੀਆਂ ਕਮੀਆਂ ਕੱਢਣ 'ਚ ਲੱਗੀ ਆ, ਆਪਣੀ ਪੀੜ੍ਹੀ ਥੱਲੇ ਕੋਈ ਨਹੀਂ ਸੋਟਾ ਮਾਰਦਾ। ਸੋ ਉਸ ਦਾ ਮੈਂ ਇਸ ਤਰ੍ਹਾਂ ਦਾ ਇੱਕ ਗੀਤ ਲਿਖਿਆ ਸੀ, ਉਹ ਮੈਂ ਪੇਸ਼ ਕਰੂੰਗਾ। ਹੋਇਆ ਆਬਰੂ ਇੱਜ਼ਤ ਭਾਵੇਂ ਦਾਅ ਤੇ ਲੱਗ ਜੇ, ਇੱਕ ਵਾਰੀ ਕਰਨਾ ਚੜ੍ਹਾਈ ਚਾਹੁੰਦੀ ਆ। ਖੁਦ ਦਾ ਪਤਾ ਨਹੀਂ ਕਿੰਨੇ ਪਾਪ ਹੋਏ ਨੇ, ਦੂਜਿਆਂ ਦੀ ਕਰਨੀ ਬੁਰਾਈ ਆਉਂਦੀ ਆ। ਖੁਦ ਦਾ ਪਤਾ ਨਹੀਂ ਕਿੰਨੇ ਪਾਪ ਹੋਏ ਨੇ, ਦੂਜਿਆਂ ਦੀ ਕਰਨੀ ਬੁਰਾਈ ਆਉਂਦੀ ਆ। ਅੰਤਾਂ ਦੀ ਦਿਲਾਂ ਦੇ ਵਿੱਚ ਮੈਲ ਭਰੀ ਏ, ਅੰਤਾਂ ਦੀ ਦਿਲਾਂ ਦੇ ਵਿੱਚ ਮੈਲ ਭਰੀ ਏ, ਜੋ ਘੁੰਮਦੀ ਆ ਪਾ ਕੇ ਚੰਗੇ ਬਾਣੇ ਦੁਨੀਆ। ਕਿ ਰੱਬ ਦੀ ਰਜ਼ਾ ਨੂੰ ਦੱਸੋ ਖਾਕ ਮੰਨੂਗੀ, ਨਾ ਬੰਦਿਆਂ ਨੂੰ ਜਿਹੜੀ ਬੰਦੇ ਜਾਣੇ ਦੁਨੀਆ। ਕਿ ਰੱਬ ਦੀ ਰਜ਼ਾ ਨੂੰ ਦੱਸੋ ਖਾਕ ਮੰਨੂਗੀ, ਨਾ ਬੰਦਿਆਂ ਨੂੰ ਜਿਹੜੀ ਬੰਦੇ ਜਾਣੇ ਦੁਨੀਆ। ਉਹੀ ਆਖਰਾਂ ਨੂੰ ਮੰਜ਼ਲਾਂ ਅਚੀਵ ਕਰਦੇ, ਦੁਨੀਆ ਤੇ ਰਸਤੇ ਜੋ ਵੱਖ ਚੱਲਦੇ। ਤੋੜਨਾ ਪੈਂਦਾ ਆ ਪਹਿਲਾਂ ਲੱਕ ਆਪਣਾ, ਫੇਰ ਵੀਰੇ ਦੁਨੀਆ ਤੇ ਲੱਕ ਚੱਲਦੇ। ਤੋੜਨਾ ਪੈਂਦਾ ਆ ਪਹਿਲਾਂ ਲੱਕ ਆਪਣਾ, ਫੇਰ ਵੀਰੇ ਦੁਨੀਆ ਤੇ ਲੱਕ ਚੱਲਦੇ। ਗੁਰਸੇਵਕ ਪੱਖੋਕੇ ਨਹੀਂਓ ਝੂਠ ਬੋਲਦਾ, ਸੇਵਕ ਪੱਖੋਕੇ ਨਹੀਂਓ ਝੂਠ ਬੋਲਦਾ, ਜਿਹਦੇ ਰੀਝਾਂ ਨਾਲ ਸੁਣਦੀ ਏ ਗਾਣੇ ਦੁਨੀਆ। ਕਿ ਰੱਬ ਦੀ ਰਜ਼ਾ ਨੂੰ ਦੱਸੋ ਖਾਕ ਮੰਨੂਗੀ, ਨਾ ਬੰਦਿਆਂ ਨੂੰ ਜਿਹੜੀ ਬੰਦੇ ਜਾਣੇ ਦੁਨੀਆ। ਕਿ ਰੱਬ ਦੀ ਰਜ਼ਾ ਨੂੰ ਦੱਸੋ ਖਾਕ ਮੰਨੂਗੀ, ਨਾ ਬੰਦਿਆਂ ਨੂੰ ਜਿਹੜੀ ਬੰਦੇ ਜਾਣੇ ਦੁਨੀਆ ਹੋ।
ਬਹੁਤ ਵਧੀਆ ਜੀ, ਬਹੁਤ ਵਧੀਆ। ਲਾਈਫ ਦੇ ਵਿੱਚ ਏਮ ਕੀ ਹੈਗਾ ਜੀ?
ਏਮ ਮੇਰਾ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਉਹ ਹਰੇਕ ਚੀਜ਼ ਨੂੰ ਅਚੀਵ ਕਰਾਂ ਜਿਹੜੀ ਮੇਰੇ ਮਾਂ-ਪਿਓ ਦਾ ਕਿਸੇ ਵਕਤ ਸੁਪਨਾ ਹੈ, ਜਾਂ ਅੱਜ ਜਿਹੜੀ ਚੀਜ਼ ਦਾ ਉਹ ਸੁਪਨਾ ਲੈਂਦੇ ਆ, ਉਹ ਹਰੇਕ ਚੀਜ਼ ਮੈਂ ਉਹਨਾਂ ਦੇ ਪੈਰੀਂ ਧਰਾਂ ਲਿਆ ਕੇ। ਇਹੀ ਸੁਪਨਾ ਹੈ ਜੀ ਮੇਰਾ।
ਪਰ ਉਹਦੇ ਲਈ ਮੰਨ ਲਓ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਗਾਇਕ ਜਦੋਂ ਵੀ ਕੋਈ ਤਰੱਕੀ ਕਰਨ ਲੱਗਦਾ ਵਾ, ਹਾਂਜੀ, ਤੇ ਉਹਦੇ ਉੱਪਰ ਕੋਈ ਨਾ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂਦਾ ਜਾਂ ਕੋਈ ਉਹੋ ਜਿਹੀ ਚੀਜ਼ ਆ ਜਾਂਦੀ ਆ। ਹਾਂਜੀ। ਤੇ ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਉਹ ਚੀਜ਼ ਨੂੰ ਲਿਆ ਕੇ ਹਾਸਲ ਕਰਨਾ ਚਾਹੁੰਦਾ ਵਾਂ, ਤੇ ਉਹਦੇ ਲਈ ਤਰੀਕਾ ਕਿਹੜਾ ਅਪਣਾਓਗੇ?
ਤਰੀਕਾ ਜੀ ਬਸ ਉਹੀ ਚੀਜ਼ ਫਿਰ ਆ ਜਾਂਦੀ, ਉਹੀ ਗੱਲ ਹੀ ਕਿ ਜਿਵੇਂ ਅਸੀਂ ਆਪਣੀ ਇਮੇਜ ਬਣਾ ਕੇ ਰਿਪਰੈਜ਼ੈਂਟ ਕਰਤੀ ਤੇ ਉਵੇਂ ਦੀ ਹੀ ਇਮੇਜ ਆਪਣੀ ਦੂਜਿਆਂ ਦੀ ਨਿਗਾਹ 'ਚ ਬਣ ਜਾਣੀ ਹੈ। ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਹੀ ਨੈਗੇਟਿਵਿਟੀ ਦੇ ਨਾਲ ਸਾਹਮਣੇ ਪੇਸ਼ ਕਰਤਾ ਤੇ ਫਿਰ ਉਹਨਾਂ ਨੂੰ ਪਤਾ ਵੀ ਜੇ ਇਹ ਬੰਦਾ, ਹੁਣ ਮੰਨ ਕੇ ਚੱਲੋ ਇੱਕ ਕੁੱਤਾ ਚਿੱਕੜ 'ਚੋਂ ਨਿਕਲਿਆ, ਉਹ ਆ ਕੇ ਚੌਂਕ ਦੇ ਵਿੱਚ ਆਪਣੇ ਆਪ ਨੂੰ ਝਾੜਦਾ, ਤੇ ਉਹ ਝਾੜਨ ਦੇ ਨਾਲ ਕੀ ਹੋਊਗਾ? ਛਿੱਟੇ ਦੂਜਿਆਂ ਤੇ ਪੈਣੇ ਤੇ ਉਹਨਾਂ ਪਹਿਲਾਂ ਹੀ ਕੁੱਤੇ ਨੂੰ ਭਜਾ ਦੇਣਾ। ਸੋ ਅਸੀਂ ਐਵੇਂ ਇੰਜ ਕਰੀਏ ਆਪਣੇ ਆਪ ਨੂੰ, ਅਸੀਂ ਉਹ ਚਿੱਕੜ ਵਾਲੇ ਕੁੱਤੇ ਬਣ ਕੇ ਨਾ ਨਿਕਲੀਏ।
ਬਿਲਕੁਲ, ਬਿਲਕੁਲ।
ਆਪਣੇ ਆਪ ਨੂੰ ਸਾਫ਼ ਸੁਥਰਾ ਪੇਸ਼ ਕਰਾਂਗੇ ਤੇ ਫਿਰ ਸਾਡੇ ਨਾਲ ਕਿਸੇ ਦੀ ਕੋਈ ਹੈ ਨਹੀਂ ਹੈ ਕੋਈ ਦੁਸ਼ਮਣੀ।
ਪਿੰਡ ਵੱਲੋਂ ਕਿੰਨੀ ਕੁ ਸਪੋਰਟ ਮਿਲੀ?
ਪਿੰਡ ਵੱਲੋਂ ਬਹੁਤ ਵਧੀਆ ਸਪੋਰਟ ਹੈ ਜੀ, ਸਾਰੇ ਬਹੁਤ ਪਿਆਰ ਕਰਦੇ ਆ। ਹਾਂਜੀ।
ਕੋਈ ਧਾਰਮਿਕ ਗੀਤ ਵੀ ਗਾਉਂਦੇ ਜੀ?
ਧਾਰਮਿਕ ਗੀਤ ਵੀ, ਹਾਂਜੀ।
ਕੋਈ ਦਰਸ਼ਕਾਂ ਨੂੰ ਸੁਣਾਓ ਜੀ।
ਹਾਂ, ਬਿਲਕੁਲ, ਜ਼ਰੂਰ ਜੀ। ਕਰੀਂ ਅਰਦਾਸ ਮਨਜ਼ੂਰ ਮੇਰੇ ਮਾਲਿਕਾ, ਨਾ ਹੋਵੇ ਕਿਸੇ ਗੱਲ ਦਾ ਗਰੂਰ ਮੇਰੇ ਮਾਲਿਕਾ। ਕਰੀਂ ਅਰਦਾਸ ਮਨਜ਼ੂਰ ਮੇਰੇ ਮਾਲਿਕਾ, ਨਾ ਹੋਵੇ ਕਿਸੇ ਗੱਲ ਦਾ ਗਰੂਰ ਮੇਰੇ ਮਾਲਕਾ। ਤੇਰੇ ਚਰਨਾਂ 'ਚ ਰਹੇ ਸੁਰਤ ਹਰ ਪਲ, ਤੇਰੇ ਚਰਨਾਂ 'ਚ ਰਹੇ ਸੁਰਤ ਹਰ ਪਲ, ਤੇਰੇ ਨਾਮ ਕੋਲੋਂ ਹੋਵਾਂ ਨਾ ਮੈਂ ਦੂਰ ਮੇਰੇ ਮਾਲਿਕਾ। ਕਰੀਂ ਅਰਦਾਸ ਮਨਜ਼ੂਰ ਮੇਰੇ ਮਾਲਿਕਾ, ਨਾ ਹੋਵੇ ਕਿਸੇ ਗੱਲ ਦਾ ਗਰੂਰ ਮੇਰੇ ਮਾਲਕਾ। ਖਾਵਾਂ ਹੱਕ ਦੀ ਕਮਾਈ, ਹੱਕ ਕਿਸੇ ਦਾ ਨਾ ਖਾਵਾਂ, ਮੋਹ ਮਾਇਆ ਦੇ ਜੰਜਾਲ ਵਿੱਚ ਫਸ ਨਾ ਮੈਂ ਜਾਵਾਂ। ਗੁਰਸੇਵਕ ਹੋ ਜਾਵੇ ਮਸ਼ਹੂਰ ਮੇਰੇ ਮਾਲਿਕਾ, ਨਾ ਹੋਵੇ ਕਿਸੇ ਗੱਲ ਦਾ ਗਰੂਰ ਮੇਰੇ ਮਾਲਿਕਾ। ਕਰੀਂ ਅਰਦਾਸ ਮਨਜ਼ੂਰ ਮੇਰੇ ਮਾਲਿਕਾ, ਨਾ ਹੋਵੇ ਕਿਸੇ ਗੱਲ ਦਾ ਗਰੂਰ ਮੇਰੇ ਮਾਲਿਕਾ।
ਜਿਸ ਤਰ੍ਹਾਂ ਜੀ ਆਪਾਂ ਵੇਖਦੇ ਹਾਂ ਕਿ ਜਿਸ ਤਰ੍ਹਾਂ ਵੱਡੇ ਵੱਡੇ ਗਾਇਕ ਜਦੋਂ ਪਹਿਲੋਂ ਗਰੀਬੀ ਤੋਂ ਉੱਠਦੇ ਨੇ, ਹਾਂਜੀ। ਵੱਡੇ ਵੱਡੇ ਮਤਲਬ ਕਿ ਗਾਇਕੀਆਂ ਕਰਨ ਡਹਿ ਪੈਂਦੇ ਨੇ, ਫਿਰ ਪੈਸਾ ਕਮਾਉਣ ਡਹਿ ਪੈਂਦੇ ਨੇ। ਹਾਂਜੀ। ਉਸ ਤੋਂ ਬਾਅਦ ਉਹ ਆਪਣੇ ਮਤਲਬ ਕਿ ਇਲਾਕੇ ਨੂੰ, ਆਪਣੇ ਘਰ ਨੂੰ, ਪਰਿਵਾਰ ਨੂੰ, ਪਿੰਡ ਨੂੰ ਜਾਂ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ ਹੁੰਦੀ ਉਹਨਾਂ ਦੇ ਪਿੱਛੇ, ਹਾਂਜੀ। ਉਹਨਾਂ ਨੂੰ ਭੁੱਲ ਜਾਂਦੇ ਨੇ। ਹਾਂਜੀ। ਤੁਸੀਂ ਇਸ ਤਰੀਕੇ ਨਾਲ ਕਿਸ ਤਰ੍ਹਾਂ ਸੋਚਦੇ ਜੀ?
ਦੇਖੋ ਜੀ, ਮੈਨੂੰ ਤੇ ਇੰਜ ਲੱਗਦਾ ਕਿ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਵੀ ਮੈਂ ਉਹਨਾਂ ਲੋਕਾਂ ਨੂੰ ਭੁੱਲਾਂ ਜਿਹੜੇ ਲੋਕਾਂ ਮੇਰਾ ਸਾਥ ਦਿੱਤਾ। ਪਰ ਕਈ ਵਾਰ ਕੀ ਹੁੰਦਾ ਕਿ ਬੰਦਾ ਉਹਨਾਂ ਤੱਕ ਪਹੁੰਚਦਾ ਪਹੁੰਚਦਾ ਲੇਟ ਹੋ ਜਾਂਦਾ। ਸੋ ਉਹਨਾਂ ਲੋਕਾਂ ਨੂੰ ਲੱਗਦਾ ਕਿ ਇਹ 'ਚ ਹੰਕਾਰ ਆ ਗਿਆ, ਪਰ ਉਹ ਹੰਕਾਰ ਨਹੀਂ ਹੁੰਦਾ। ਕਈ ਵਾਰ ਉਹਨੂੰ ਆਪਣੀ ਸੈਲਫ ਜਿਹੜੀ ਸਿਕਿਉਰ ਆਪਣੇ ਆਪ ਨੂੰ ਕਰਨ ਵਾਸਤੇ ਵੀ ਥੋੜ੍ਹੀ ਦੂਰੀ ਬਣਾਉਣੀ ਪੈਂਦੀ। ਪਰ ਜੇ ਇਸ ਚੀਜ਼ ਨੂੰ ਆਪਾਂ ਦੇਖੀਏ ਕਿ ਜੇ ਹੁਣ ਤਰੱਕੀ ਕਰਕੇ ਆਪਣਾ ਪਿੰਡ ਛੱਡਣਾ ਜਾਂ ਹੋਰ ਚੀਜ਼ਾਂ ਛੱਡਣੀਆਂ, ਜ਼ਿੰਦਗੀ ਦੇ ਵਿੱਚ ਤੁਸੀਂ ਕਿਤੇ ਵੀ ਜਾਓ, ਇੱਕ ਜਿਹੜਾ ਇੱਕ ਖਾਸ ਕਰ ਸਿੰਗਰ ਆ, ਸਿੰਗਰ ਤੇ ਕਿਤੇ ਵੀ ਚੱਲ ਜਾਓ, ਉਹਨੂੰ ਉਸ ਲੈਵਲ ਦੀ ਰਿਸਪੈਕਟ ਮਿਲੂਗੀ ਹੀ ਮਿਲੂਗੀ। ਸੋ ਇਹ ਤੇ ਹਰੇਕ ਦੀ ਆਪੋ ਆਪਣੀ ਅਥਾਰਟੀ ਆ, ਆਪੋ ਆਪਣੀ ਥਿੰਕਿੰਗ ਆ ਕਿ ਕੋਈ ਬੰਦਾ ਆਪਣੇ ਪਿੰਡ ਨੂੰ ਛੱਡ ਕੇ ਬਾਹਰ ਰਹਿ ਰਿਹਾ ਜਾਂ ਕੋਈ ਬੰਦੇ ਬਾਹਰੋਂ ਆ ਕੇ ਵੀ ਪਿੰਡ ਰਹੇ ਆ, ਹਨਾ ਜੀ। ਸੋ ਇਹ ਆਪੋ ਆਪਣੀ ਸੋਚ ਆ। ਬਿਲਕੁਲ ਜੀ।
ਪਿੰਡ ਦੇ ਲਈ ਕੀ ਕਰਨਾ ਚਾਹੋਗੇ?
ਪਿੰਡ ਦੇ ਲਈ ਜੋ ਹੋ ਸਕਿਆ, ਜੋ ਹੋ ਸਕਿਆ ਮੈਂ ਕਰੂੰਗਾ ਜੀ।
ਜਿਹੜੇ ਇੱਥੋਂ ਦੇ ਮਤਲਬ ਕਿ ਜਿਹੜਾ ਬੱਚੇ ਆ, ਉਹ ਤੁਹਾਨੂੰ ਦੇਖਦੇ ਆ ਕਿ ਬਹੁਤ ਵਧੀਆ ਗਾਣਾ ਗਾਉਂਦੇ ਆ ਜਾਂ ਗਾਇਕ, ਹਾਂਜੀ। ਤੇ ਉਹਨਾਂ ਨੂੰ ਆਪਾਂ ਕੀ ਸੰਦੇਸ਼ ਦੇਣਾ ਚਾਹਾਂਗੇ ਕਿ ਉਹ ਵੀ ਤੁਹਾਡੇ ਵਾਂਗੂ ਬਣਨ ਕਿ ਜਾਂ
ਦੇਖੋ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਕਿਸੇ ਤਰ੍ਹਾਂ ਨਾ ਤੇ ਬਣ ਸਕਦਾ ਕਿਸੇ ਦੇ ਵਰਗਾ, ਤੇ ਇਹ ਤੇ ਹਰੇਕ ਦਾ ਆਪੋ ਆਪਣਾ। ਹਾਂ, ਇੱਕ ਐਵੇਂ ਹੁੰਦਾ ਵਾ ਕਿ ਕਈ ਵਾਰ ਸ਼ੀਸ਼ੇ ਇੱਕੋ ਜਿਹੇ ਲੱਗੇ ਹੁੰਦੇ ਆ ਦੁਕਾਨਾਂ ਦੇ ਵਿੱਚ, ਸੋ ਹਰੇਕ ਦਾ ਡਿਜ਼ਾਈਨ ਆਪੋ ਆਪਣਾ ਅਲੱਗ-ਅਲੱਗ ਹੁੰਦਾ, ਪਰ ਹੁੰਦੇ ਸਾਰੇ ਸ਼ੀਸ਼ੇ ਹੀ ਆ। ਸੋ ਉਸੇ ਤਰੀਕੇ ਦੇ ਨਾਲ ਹੈ ਕਿ ਵੈਸੇ ਮੇਰਾ ਜੇ ਸੁਨੇਹਾ ਵਾ ਜੇ ਸਾਰਿਆਂ ਨੂੰ, ਸਾਡੇ ਪਿੰਡ ਦੇ ਬੱਚਿਆਂ ਨੂੰ, ਤੇ ਇਹੀ ਆ ਕਿ ਪਹਿਲਾਂ ਤੇ ਆਪਣੀ ਸਟੱਡੀ ਕੰਪਲੀਟ ਕਰੋ ਤੇ ਜਿਸ ਵੀ ਫੀਲਡ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਜੇ, ਕਿਉਂਕਿ ਮੇਰੇ ਸਰ ਨੇ ਮੈਨੂੰ ਇੱਕ ਗੱਲ ਕਹੀ ਸੀ, ਮੇਰੀ ਐਡਮਿਸ਼ਨ ਕਰਵਾ ਕੇ ਵੀ ਉਹਨਾਂ ਯੂਨੀਵਰਸਿਟੀ ਦੇ ਵਿੱਚ, ਉਹਨਾਂ ਇੱਕ ਗੱਲ ਕਹੀ ਸੀ ਕਿ ਪੁੱਤਰ, ਐਸਾ ਸਮਾਂ ਨਾ ਲੈ ਆਈਂ ਕਿ ਮੈਨੂੰ ਲੋਕਾਂ ਨੂੰ ਕਹਿਣਾ ਪੈ ਜਾਏ ਕਿ ਮੈਂ ਗਲਤ ਬੰਦੇ ਦੀ ਸਪੋਰਟ ਕੀਤੀ ਸੀ। ਸੋ ਇਹੀ ਚੀਜ਼ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕੱਲ੍ਹ ਨੂੰ ਇਹ ਗੱਲ ਮੈਨੂੰ ਨਾ ਸੁਣਨੀ ਪੈ ਜਾਏ ਕਿ ਤੁਸੀਂ ਸੇਵਕ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਹਰੇਕ ਦਾ ਆਪੋ ਆਪਣੀ ਫੀਲਡ ਹੈ, ਹਰੇਕ ਦਾ ਆਪੋ ਆਪਣਾ ਸ਼ੌਂਕ ਹੈ, ਜਿਹੜਾ ਵੀ ਸ਼ੌਂਕ ਉਹ ਰੱਖਦੇ ਆ, ਮਿਹਨਤ ਕਰਨ, ਉਹਦੇ ਵਾਸਤੇ ਪਰਮਾਤਮਾ ਜ਼ਰੂਰ ਕਿਰਪਾ ਕਰਦਾ ਹੈ ਜੀ। ਬਿਲਕੁਲ ਜੀ।
ਜੇ ਆਪਾਂ ਗੱਲ ਕਰੀਏ ਜੀ, ਜਿਸ ਤਰ੍ਹਾਂ ਵੱਡੇ ਵੱਡੇ ਗਾਇਕ, ਹਰੇਕ ਦਾ ਕੋਈ ਨਾ ਕੋਈ ਹੁੰਦਾ ਵਾ ਕਿ ਆਈਡੀਅਲ।
ਬਿਲਕੁਲ।
ਤੁਸੀਂ ਮਤਲਬ ਕਿ ਕਿਸੇ ਨੂੰ ਵੇਖ ਕੇ ਚਾਹੁੰਦੇ ਕਿ ਮੈਂ ਉਸ ਤਰੀਕੇ ਦਾ ਗਾਇਕ ਬਣਾਂ ਜਾਂ ਉਸ ਤਰੀਕੇ ਦਾ ਮੈਂ ਕਲਾਕਾਰ ਬਣਾਂ?
ਦੇਖੋ ਜੀ, ਵੈਸੇ ਉਹਨਾਂ ਵਰਗਾ ਤੇ ਮੈਂ ਬਣ ਹੀ ਨਹੀਂ ਸਕਦਾ ਜਿਨ੍ਹਾਂ ਨੂੰ ਮੈਂ
ਹੁੰਦਾ ਕਿ ਆਪਾਂ ਜਿਸ ਤਰ੍ਹਾਂ ਕਹਿ ਦਿੰਦੇ ਹਾਂ ਕਿ ਹਾਂ ਵੀ।
ਮੇਰੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਸਮਾਂ ਆਇਆ ਸੀ ਜੀ, ਜਦੋਂ ਮੈਂ ਬਿਲਕੁਲ ਡੀਮੋਟੀਵੇਟ ਹੋ ਗਿਆ ਸੀ, ਆਪਣੇ ਆਪ ਨੂੰ ਬਹੁਤ ਇੱਕ ਕਹਿ ਦਿੰਦੇ ਨਾ ਵੀਕ ਬੰਦਾ ਫੀਲ ਕਰ ਰਿਹਾ ਹੁੰਦਾ, ਉਹ ਉਵੇਂ ਦੀ ਇੱਕ ਸਰਕਮਸਟੈਂਸ ਮੇਰੀ ਜ਼ਿੰਦਗੀ 'ਚ ਕ੍ਰੀਏਟ ਹੋ ਗਿਆ ਸੀ। ਸੋ ਉਸ ਸਮੇਂ ਉਹਨਾਂ ਦੀ ਇੱਕ ਸ਼ਾਇਰੀ ਆਈ ਸੀ ਮੇਰੇ ਸਾਹਮਣੇ, ਉਸਤਾਦ ਸਤਿੰਦਰ ਸਰਤਾਜ ਸਾਹਿਬ ਦੀ, ਉਹਨਾਂ ਦੀ ਇੱਕ ਸ਼ਾਇਰੀ ਆਈ ਸੀ ਕਿ ਤੂੰ ਸੋਧ ਕਲਾਕਾਰੀ ਆਪਣੀ, ਜਿਵੇਂ ਫੱਟੀ ਤੇ ਤਰਖਾਣ ਮਾਰੇ ਰੰਦੇ ਨੂੰ, ਦਿਨ ਲੰਘੇ ਹੱਸ ਖੇਡ ਕੇ, ਹੋਰ ਚਾਹੀਦਾ ਵੀ ਕੀ ਆ ਦੱਸੋ ਬੰਦੇ ਨੂੰ। ਸੋ ਇੱਕ ਉਹ ਗੱਲ ਕਹਿੰਦੇ ਨੇ ਕਿ ਤੇਰੀ ਹਸਤੀ ਤੋਲਾ ਮਾਸਾ ਸੀ, ਹੁਣ ਕਿੱਲੋ ਤੋਂ ਉਹ ਮਣ ਗਈ ਏ, ਤੂੰ ਐਵੇਂ ਡਰਦਾ ਰਹਿੰਦਾ ਸੀ, ਆ ਵੇਖ ਤੇਰੀ ਗੱਲ ਬਣ ਗਈ ਏ। ਸੋ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਮੇਰੇ ਤੇ ਇੰਨਾ ਪ੍ਰਭਾਵ ਪਿਆ ਉਹਨਾਂ ਦਾ ਕਿ ਉਹਨਾਂ ਦੀ ਸੋਚ ਨੂੰ ਮੈਂ ਆਪਣਾ ਇੱਕ ਹਿਸਾਬ ਦਾ ਆਪਣੀ ਜ਼ਿੰਦਗੀ ਦੇ ਵਿੱਚ ਵਰਤਦਾ। ਜਿਹੜੀ ਗੱਲ ਉਹ ਕਹਿ ਦਿੰਦੇ ਆ, ਮੇਰੇ ਵਾਸਤੇ ਉਹ ਪਰਮਾਤਮਾ ਦਾ ਆਦੇਸ਼ ਹੋ ਜਾਂਦੀ ਹੈ ਕਿ ਹਾਂ ਕਿ ਜੇ ਉਹਨਾਂ ਇਹ ਗੱਲ ਕਿ ਹੁਣ ਇੱਕ ਗੱਲ ਹੁੰਦੀ ਆ, ਹਰੇਕ ਬੰਦਾ ਦੋ ਲਾਈਨਾਂ ਲਿਖ ਕੇ, ਉਹ ਕਹਿੰਦੇ ਹੁੰਦੇ ਆ ਕਿ ਅੱਖਰਾਂ ਹਰੇਕ ਬੰਦਾ ਲਿਖ ਲੈਂਦਾ, ਅੱਖਰਾਂ ਦੇ ਵਿੱਚ ਜਾਨ ਪਾਉਣੀ ਕਿਸੇ ਕਿਸੇ ਦੇ ਵੱਸ ਆ। ਉਹ ਹਰੇਕ ਬੰਦਾ ਨਹੀਂ। ਕਹਿੰਦਾ ਕਿ ਕੀ ਮੈਂ ਗੱਲ ਸੁਣਾਵਾਂ ਆਲਮ ਫਾਜ਼ਲ ਲੋਕਾਂ ਦੀ, ਕੀ ਮੈਂ ਗੱਲ ਸੁਣਾਵਾਂ ਆਲਮ ਫਾਜ਼ਲ ਲੋਕਾਂ ਦੀ, ਉੱਚੀਆਂ ਸੋਚਾਂ ਵਾਲੇ ਪੜ੍ਹ ਕਾਗਜ਼ ਨੂੰ ਪਾੜਦੇ, ਹੋ ਗਈ ਗਲਤੀ ਮੈਥੋਂ ਖੁਦ ਨੂੰ ਸ਼ਾਇਰ ਕਹਿ ਬੈਠਾ, ਮੇਰੇ ਵਰਗੇ ਤਾਂ ਸ਼ਾਇਰਾਂ ਦੀਆਂ ਜੁੱਤੀਆਂ ਝਾੜਦੇ। ਸੋ ਮੈਂ ਇਹ ਸੋਚਦਾ ਵੀ ਜੇ ਉਹ ਹਸਤੀ ਹੋ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੇ ਵਰਗੇ ਸ਼ਾਇਰਾਂ ਦੀਆਂ ਜੁੱਤੀਆਂ ਝਾੜਦੇ, ਤਾਂ ਅਸੀਂ ਕਿਹੜੇ ਪਾਣੀ ਹਾਂਡੇ ਆ। ਉਹਨਾਂ ਦੀ ਬਦੌਲਤ ਹੈ ਸਾਰਾ ਕੁਝ।
ਤੇ ਗੁਰਸੇਵਕ ਜੀ, ਤੁਹਾਡੇ ਨਾਲ ਗੱਲਬਾਤ ਕਰਨ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ। ਕੋਈ ਸਾਡੇ ਮੈਸੇਜ ਦੇਣਾ ਚਾਹੋ ਸਰੋਤਿਆਂ ਨੂੰ?
ਸਰੋਤਿਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ ਕਿ ਕੋਈ ਵੀ ਇਨਸਾਨ ਮਿਹਨਤ ਕਰਨ ਦਾ ਜ਼ਿੰਦਗੀ ਦੇ ਵਿੱਚ, ਉਹਨੂੰ ਕਦੀ ਵੀ ਇੱਕ ਕਹਿੰਦੇ ਨੇ ਨਾ ਵਿਸਾਰਿਆ ਨਾ ਕਰੋ। ਕੋਈ ਵੀ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਲੱਗਦਾ ਕਿ ਮਿਹਨਤ ਕਰ ਰਿਹਾ, ਉਹਦਾ ਸਾਥ ਜ਼ਰੂਰ ਦਿਓ, ਕਿਉਂਕਿ ਇਸ ਜ਼ਿੰਦਗੀ ਦੇ ਵਿੱਚ ਦੁਨੀਆਦਾਰੀ ਦਾ ਇੱਕ ਗੜ੍ਹ ਐਸਾ ਵਾ, ਇੱਥੇ ਹੁਣ ਐਸਾ ਇੱਕ ਜੰਜਾਲ ਜਿਹਨੂੰ ਕਹਿ ਸਕਦੇ ਫੈਲ ਚੁੱਕਿਆ ਵਾ ਕਿ ਬਹੁਤ ਔਖਾ ਉਹਦੇ ਚੋਂ ਨਿਕਲਣਾ। ਸੋ ਜੇ ਕੋਈ ਬੰਦਾ ਕੋਸ਼ਿਸ਼ ਕਰ ਰਿਹਾ ਵਾ ਉੱਤੇ ਆਉਣ ਦੀ, ਤੇ ਉਹਦੀ ਮਦਦ ਜ਼ਰੂਰ ਕਰੋ।
ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਨੂੰ ਪੈਸੇ ਦੇ ਰਹੇ ਜੇ, ਜੇ ਤੁਸੀਂ ਇੱਕ ਲਾਈਕ ਜਾਂ ਕਿਸੇ ਬੰਦੇ ਨੂੰ ਪਿਆਰ ਦੇ ਨਾਲ ਹੀ ਕਹਿ ਤਾ ਕਿ ਤੂੰ ਚੱਲ ਅਸੀਂ ਤੇਰੇ ਨਾਲ ਆ, ਸੋ ਬੰਦਾ ਕੀ ਪਤਾ ਤੁਹਾਡੀ ਇੱਕ ਦੁਆ ਦੇ ਨਾਲ ਹੀ ਕਿੱਥੇ ਦਾ ਕਿੱਥੇ ਪਹੁੰਚ ਜੇ। ਸੋ ਹਰੇਕ ਬੰਦੇ ਦਾ ਸਾਥ ਦਿਓ, ਬਸ ਮੇਰਾ ਇਹੀ ਹੈ ਜੀ ਸੁਨੇਹਾ ਸਾਰਿਆਂ ਨੂੰ।
ਅਗਰ ਮੰਨ ਲਓ ਕਿ ਸਾਡੇ ਕਿਸੇ ਸਰੋਤੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕਿ ਤੁਹਾਡੇ ਕੋਲ ਸਿੱਖਣਾ ਹੋਵੇ, ਤੇ ਉਹਦੇ ਲਈ ਕੋਈ ਕੰਟੈਕਟ ਨੰਬਰ ਹੋਵੇਗਾ?
ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਜੀ 6284267402, 6284267402।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਤੋ ਇਹ ਸੀ ਜੀ ਗੁਰਸੇਵਕ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਕਲਾਕਾਰੀ ਨੂੰ ਬਚਪਨ ਤੋਂ ਹੀ ਸ਼ੁਰੂ ਕੀਤਾ, ਗੋਡ ਗਿਫਟ ਮਿਲਿਆ। ਤੇ ਤੁਸੀਂ ਇਸ ਤਰੀਕੇ ਦੇ ਨਾਲ ਸਾਡੀਆਂ ਹੋਰ ਵੀ ਵੀਡੀਓ ਦੇਖਦੇ ਰਹੋ। ਤੇ ਸੋ ਧੰਨਵਾਦ।